ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਰਮਨ Royal Collection ਤੇ ਤੁਹਾਡਾ ਸਵਾਗਤ ਕਰਦੀ ਹਾਂ। ਸੋ ਬਹੁਤ ਸੋਹਣਾ ਤੁਸੀਂ ਮੈਨੂੰ ਰਿਸਪੌਂਸ ਦੇ ਰਹੇ ਹੋ ਵੀਡੀਓਜ਼ ਦੇ ਰਾਹੀਂ। ਕਾਫੀ ਦਿਨ ਹੋ ਗਏ ਸੀ ਨਾ ਵੀਡੀਓਜ਼ ਨਹੀਂ ਬਣੀਆਂ। ਜਿਵੇਂ ਮੈਂ ਪਹਿਲਾਂ ਇੱਕ ਵੀਡੀਓ ਦੇ ਵਿੱਚ ਦੱਸਿਆ ਸੀਗਾ ਕਿ ਜਿਹੜਾ ਫੰਗਲ ਇਨਫੈਕਸ਼ਨ ਬਹੁਤ ਜ਼ਿਆਦਾ ਹੋ ਗਈ ਸੀ, ਉਹਦੇ ਕਰਕੇ ਕੁਛ ਕੁ ਆਰਡਰ ਸੀਗੇ ਜਿਹੜੇ ਮੇਰੇ ਡਿਲੇ ਹੋ ਗਏ, ਤੇ ਨਵੇਂ ਆਰਡਰ ਜਿਹੜੇ ਆ ਰਹੇ ਸੀ ਆਪਾਂ ਮੈਂ ਬਹੁਤ ਜ਼ਿਆਦਾ ਟਾਈਮ ਮੰਗ ਰਹੀ ਹਾਂ ਹਨਾ, ਕਿਉਂਕਿ ਜਿਹੜੇ ਆਰਡਰ ਨੇ ਉਹ ਡਿਲੇ ਹੋ ਗਏ। ਉਹਨਾਂ ਦੇ ਵਿੱਚੋਂ ਸਿਰਫ ਇੱਕ ਆਰਡਰ ਰਹਿ ਗਿਆ ਜਿਹੜਾ ਮੈਂ ਕੰਪਲੀਟ ਨਹੀਂ ਕੀਤਾ। ਉਹ ਵੀ ਮੈਂ ਦੀਦੀ ਨੂੰ ਕਿਹਾ ਸੀ ਕਿ ਜਦੋਂ ਕੰਪਲੀਟ ਹੋ ਗਿਆ ਮੈਂ ਤੁਹਾਨੂੰ ਕਾਲ ਕਰੂੰਗੀ, ਕਿਉਂਕਿ ਉਹ ਭੈਣ ਨੇ ਮੈਨੂੰ ਕਹਿਤਾ ਸੀ ਕਿ ਤੁਸੀਂ ਆਪਦੇ ਆਰਡਰ ਕੰਪਲੀਟ ਕਰ ਲਓ ਹਨਾ। ਵੀ ਮੈਂ ਉਹਨਾਂ ਨੂੰ ਪੇਮੈਂਟ ਰਿਫੰਡ ਦਾ ਵੀ ਆਪਸ਼ਨ ਦਿੱਤੀ ਸੀ, ਪਰ ਉਹਨਾਂ ਨੇ ਨਹੀਂ ਕਰਵਾਈ। ਤਾਂ ਜਿਹੜੇ ਮਤਲਬ ਪੇਮੈਂਟ ਰਿਫੰਡ ਦਾ ਕਹਿ ਰਹੇ ਸੀ, ਆਪਾਂ ਪਹਿਲਾਂ ਉਹ ਆਰਡਰ ਕੰਪਲੀਟ ਕੀਤੇ। ਸੋ ਮੇਰੇ ਨਾਲ ਐਦਾਂ ਦਾ ਕੋਈ ਵੀ ਕਲਾਇੰਟ ਨਹੀਂ ਜੁੜਿਆ ਜਿਹੜੀ ਮੇਰੀ ਮਜਬੂਰੀ ਨੂੰ ਨਾ ਸਮਝਿਆ ਹੋਵੇ ਹਨਾ। ਤਾਂ ਜੇਕਰ ਮੇਰੇ ਕਲਾਇੰਟਸ ਨੇ ਮੇਰੀ ਮਜਬੂਰੀ ਨੂੰ ਸਮਝਿਆ, ਤਾਂ ਜੀ ਮੈਂ ਵੀ ਪਹਿਲਾਂ ਨਵੇਂ ਆਰਡਰ ਨਹੀਂ ਲਏ ਹੈਗੇ, ਆਪਾਂ ਪੁਰਾਣੇ ਆਰਡਰ ਕੰਪਲੀਟ ਕੀਤੇ ਨੇ। ਹੁਣ ਸਿਰਫ ਇੱਕ ਆਰਡਰ ਰਹਿ ਗਿਆ, ਤਾਂ ਉਹ ਆਰਡਰ ਆਪਾਂ ਪੂਰਾ ਕਰ ਰਹੇ ਹਾਂ। ਦੋ ਜਾਂ ਤਿੰਨ ਦਿਨਾਂ ਦੇ ਵਿੱਚ ਉਹ ਆਰਡਰ ਵੀ ਪੂਰਾ ਹੋ ਜਾਊਗਾ। ਤੇ ਮੈਂ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ ਭੈਣ ਦਾ। ਉਹੀ ਰੀਜ਼ਨ ਸੀ ਕਿ ਮੈਂ ਆਰਡਰ ਕੰਪਲੀਟ ਕਰਨੇ ਸੀ, ਟਾਈਮ ਦੀ ਸ਼ਾਰਟੇਜ ਸੀਗੀ ਤੇ ਆਪਾਂ ਜਿਹੜੀਆਂ ਵੀਡੀਓਜ਼ ਨਹੀਂ ਬਣਾ ਸਕੇ। ਸੋ shorts ਜ਼ਰੂਰ ਪਾਉਂਦੇ ਰਹੇ ਹਾਂ, ਤੁਸੀਂ shorts ਨੂੰ ਵੀ ਵਧੀਆ ਰਿਸਪੌਂਸ ਦਿੱਤਾ, ਮੇਰੇ ਕੋਲੇ ਆਰਡਰ ਆ ਵੀ ਰਹੇ ਨੇ। ਮੈਂ ਟਾਈਮ ਮੰਗ ਰਹੀ ਹਾਂ ਤਾਂ ਮੇਰੇ ਨਾਲ ਕਲਾਇੰਟ ਐਵੇਂ ਦੇ ਜਿਹੜੇ ਮੈਨੂੰ ਟਾਈਮ ਵੀ ਦੇ ਰਹੇ ਨੇ ਹਨਾ। ਤਾਂ ਸਾਰਿਆਂ ਤੋਂ ਪਹਿਲਾਂ ਤਾਂ ਉਹਨਾਂ ਸਾਰਿਆਂ ਦਾ thank you. ਸੋ ਅੱਜ ਇੱਕ ਆਹ ਵਾਲੀ ਬੂਟੀ ਮੈਨੂੰ ਕਿਸੇ ਭੈਣ ਨੇ ਦਿੱਤੀ ਸੀਗੀ, ਕਾਫੀ ਟਾਈਮ ਪਹਿਲਾਂ ਦਿੱਤੀ ਸੀ ਉਹਨਾਂ ਨੇ ਕਿ ਦੀਦੀ ਤੁਸੀਂ ਮੈਨੂੰ ਬਣਾ ਕੇ ਦੱਸਿਓ। ਸੋ ਉਹ ਵਾਲੀ ਬੂਟੀ ਦੇ ਵਿੱਚ ਉਹਨਾਂ ਨੇ ਗੰਢ ਨਹੀਂ ਪਾਈ ਹੋਈ, ਪਰ ਆਪਾਂ ਗੰਢ ਪਾ ਕੇ ਚੱਲ ਰਹੇ ਹਾਂ। ਇਹ ਨਾ ਥੱਲੇ ਦਾ ਅਲੱਗ ਡਿਜ਼ਾਈਨ ਬਣਦਾ, ਉੱਪਰਲੀ ਸਾਈਡ ਇਹਦਾ ਅਲੱਗ ਡਿਜ਼ਾਈਨ ਬਣਦਾ। ਤਾਂ ਅਸੀਂ ਜਿਹੜਾ ਪਹਿਲਾਂ ਲੇਟਮਾ ਲਾਈਨ ਲੱਗੀ ਹੋਈ ਅਸੀਂ ਉਹ ਲਾਈਨਾਂ ਕੰਪਲੀਟ ਕਰਾਂਗੇ। ਧਿਆਨ ਨਾਲ ਦੇਖਿਓ ਵੀ ਅਸੀਂ ਕਿਵੇਂ ਕੰਪਲੀਟ ਕਰਨੀਆਂ ਨੇ। ਸੋ ਇਸ ਤਰ੍ਹਾਂ ਅਸੀਂ ਪਹਿਲਾਂ ਇਹ ਵਾਲੀਆਂ ਲਾਈਨਾਂ ਹੀ ਪੂਰੀਆਂ ਕਰਨੀਆਂ ਨੇ। ਮੈਂ ਪਹਿਲਾਂ ਬਣਾ ਕੇ ਦੇਖਿਆ, ਉਹ ਦੀਦੀ ਕਹਿੰਦੇ ਨਾ ਵੀ ਅਸੀਂ ਬਹੁਤ ਟਰਾਈ ਕੀਤੀ ਪਰ ਸਾਡੇ ਤੋਂ ਉਸ ਤਰੀਕੇ ਨਾਲ ਨਹੀਂ ਬਣੀ। ਸੋ ਪਹਿਲਾਂ ਅਸੀਂ ਇੱਥੋਂ ਟਾਂਕਾ ਭਰਿਆ, ਫਿਰ ਨੀਚੇ ਲੈ ਗਏ, ਫਿਰ ਆਹ ਭਰਿਆ, ਫਿਰ ਇਹ ਟੇਢਾ ਭਰਿਆ ਜਾਊਗਾ, ਇਹ ਥੱਲੇ ਗੁਲਾਈ ਦੇ ਵਿੱਚ ਆਊਗਾ। ਫਿਰ ਆ ਕੱਪੜਾ ਚੱਕਿਆ। ਦੇਖੋ ਜੀ, ਮੈਂ ਆਪਦੇ ਕੋਲੋਂ ਬੈਸਟ ਕੋਸ਼ਿਸ਼ ਕਰ ਰਹੀ ਹਾਂ ਹਨਾ, ਤਾਂ ਤੁਸੀਂ ਵੀ ਸਾਰੇ ਜਾਣੇ ਵੱਧ ਤੋਂ ਵੱਧ ਮਤਲਬ ਮੈਨੂੰ ਸਹਿਯੋਗ ਦਿਓ, ਪਲੀਜ਼ ਸਪੋਰਟ ਜ਼ਰੂਰ ਕਰੋ। ਤੇ ਕੁਛ ਕੁ ਜਿਵੇਂ ਕਹਿ ਲਈਏ ਫਰਾਡ ਕਰ ਰਹੇ ਆ, ਫਰਾਡ ਦਾ ਮਤਲਬ ਇਹ ਨਹੀਂ ਕਿ ਉਹ ਫਰਾਡ ਨੇ, ਉਹਨਾਂ ਨੇ ਕੰਮ ਹੀ ਇੰਨਾ ਕੁ ਫੜ ਲਿਆ ਕਿ ਉਹਨਾਂ ਤੋਂ ਪੂਰਾ ਨਹੀਂ ਕੀਤਾ ਜਾ ਰਿਹਾ। ਸੋ ਪਲੀਜ਼ ਇਸ ਤਰ੍ਹਾਂ ਬਚੋ, ਕਿਸੇ ਨੂੰ ਐਵੇਂ ਫਾਲਤੂ ਦੇ ਵਿੱਚ ਆਪਦੀ ਮਿਹਨਤ ਦੀ ਕਮਾਈ ਨਾ ਫਸਾ ਕੇ ਬਹਿ ਜਿਓ ਹਨਾ। ਸੋ ਮੇਰੇ ਨਾਲ ਖੁਦ ਦੇ ਨਾਲ ਹੋਈ ਹੈ, ਮੈਂ ਤੁਹਾਨੂੰ ਤਾਂ ਕਹਿ ਰਹੀ ਹਾਂ। ਸੋ ਇਸ ਤਰ੍ਹਾਂ ਅਸੀਂ ਟਾਂਕੇ ਭਰਾਂਗੇ ਜੀ। ਇੱਥੇ ਅਸੀਂ ਟਾਂਕੇ ਭਰੇ ਤੇ ਇਸ ਜਗ੍ਹਾ ਤੇ ਆ ਕੇ ਐਂਡ ਕਰਾਂਗੇ। ਆ ਦੇਖੋ, ਆਪਾਂ ਸਾਰਾ ਭਰਿਆ, ਤਾਂ ਇਹਦੀ ਬੈਕ ਸਾਈਡ ਦਿਖਾਵਾਂ, ਇਹਦੀ ਬੈਕ ਸਾਈਡ ਐਵੇਂ ਦੀ ਬਣੂਗੀ।
ਠੀਕ ਹੈ, ਇਹਦੀ ਬੈਕ ਸਾਈਡ ਐਵੇਂ ਬਣੂਗੀ। ਸੋ ਹੁਣ ਤੁਸੀਂ ਕੀ ਕਰਨਾ, ਹੁਣ ਅਸੀਂ ਆਹ ਟਾਂਕੇ ਭਰਾਂਗੇ। ਠੀਕ ਹੈ, ਇਹ ਟਾਂਕੇ ਭਰੇ, ਥੋੜਾ ਟਾਂਕਾ ਮੇਰੇ ਤੋਂ ਛੋਟਾ ਭਰਿਆ ਗਿਆ, ਇੱਕ ਮਿੰਟ ਇਹਨੂੰ ਇਕੁਅਲ ਕਰ ਲਈਏ। ਕਈ ਵਾਰੀ ਨਾ ਹੱਥ ਦੇ ਨਾਲ ਜਦੋਂ ਡਰਾ ਕਰਦੇ ਹੋ ਉਦੋਂ ਵੱਡਾ ਛੋਟਾ ਬਣ ਜਾਂਦਾ। ਹੁਣ ਅਸੀਂ ਆਹ ਵਾਲੇ ਟਾਂਕੇ ਲਾ ਰਹੇ ਹਾਂ, ਹਨਾ, ਆਹ ਟਾਂਕੇ ਲਗਾ ਕੇ ਫਿਰ ਆਹ ਅਸੀਂ ਇੱਧਰ ਨੂੰ ਜਾਵਾਂਗੇ, ਜਮਾ ਸੇਮ ਉਹਦੀ ਜੜ ਦੇ ਵਿੱਚੋਂ ਸੂਈ ਕੱਢਣੀ ਆ। ਫਿਰ ਅਸੀਂ ਆਹ ਵਾਲੇ ਟਾਂਕੇ ਲਾਵਾਂਗੇ, ਆਹ ਡੱਬੀ ਬਣਾਵਾਂਗੇ। ਥੋੜਾ ਬਹੁਤਾ ਇਹ ਨਾ ਇੱਧਰ ਉੱਧਰ ਹੋ ਸਕਦਾ ਕਿਉਂਕਿ ਮੈਂ ਹੱਥ ਦੇ ਨਾਲ ਬਣਾਇਆ, ਮੈਂ ਬਾਹਲਾ ਉਹ ਨਹੀਂ ਕਰਦੀ ਹੁੰਦੀ। ਆਹ ਦੇਖੋ, ਹੁਣ ਮੈਂ ਤੁਹਾਨੂੰ ਇਹ ਪਿੱਛੋਂ ਦਿਖਾਉਣੀ ਆ। ਆਹ ਵਾਲੀਆਂ ਦੋ ਲਾਈਨਾਂ ਅਸੀਂ ਪੂਰੀਆਂ ਕਰੀਆਂ ਤਾਂ ਪਿੱਛੋਂ ਇਹ ਇਸ ਤਰ੍ਹਾਂ ਬਣ ਗਿਆ। ਇੱਥੇ ਜਿਹੜਾ ਆਹ ਚੀਜ਼ ਬਣ ਰਹੀ ਹੈ, ਇੱਥੇ ਡੱਬੀ ਬਣੂ, ਆਹ ਵਾਲੀ ਡੱਬੀ ਬਣੂ, ਫਿਰ ਇੱਧਰ ਡੱਬੀ ਬਣੂ, ਇੱਧਰ ਡੱਬੀ ਬਣੂ ਤੇ ਆਹ ਸਾਰਾ ਗੋਲ ਚੱਕਰ ਕੰਪਲੀਟ ਹੋਊਗਾ। ਸੋ ਅਸੀਂ ਆਹ ਸੂਈ ਅਸੀਂ ਹੁਣ ਇੱਥੇ ਕੱਢੀ। ਹੁਣ ਤੁਸੀਂ ਇਹ ਧਿਆਨ ਨਾਲ ਦੇਖਿਓ, ਇੱਥੇ ਥੋੜਾ ਜਿਹਾ ਮੇਰੇ ਤੋਂ ਨਾ ਇਹਦੇ ਬਰਾਬਰ ਲਾਈਨਾਂ ਬਣ ਰਹੀਆਂ ਸੀ, ਇਹ ਊਚ ਨੀਚ ਜਿਹਾ ਹੋ ਗਿਆ। ਜਿਵੇਂ ਆ ਇੱਕ ਦੂਜੇ ਦੇ ਬਰਾਬਰ ਹੈ ਨਾ, ਆ ਵੀ ਇੱਕ ਦੂਜੇ ਦੇ ਬਰਾਬਰ ਬਣ ਰਹੀਆਂ ਸੀ। ਠੀਕ ਹੈ, ਇਸ ਤਰ੍ਹਾਂ। ਫਿਰ ਅਸੀਂ ਇੱਧਰ ਨੂੰ ਆ ਗਏ, ਇੱਥੇ ਟਾਂਕਾ ਭਰਿਆ, ਫਿਰ ਅਸੀਂ ਆ ਦੇਖੋ ਜਿਵੇਂ ਹੁਣ ਆ ਇੱਥੇ ਟਾਂਕਾ ਛੋਟਾ ਭਰਿਆ ਗਿਆ ਨਾ, ਕਈ ਵਾਰੀ ਐਂ ਸੂਈ ਕਾਹਲੀ ਨਾਲ ਉਹ ਹੋ ਜਾਂਦਾ, ਇੱਕ ਸਾਰ ਟਾਂਕੇ ਭਰਨੇ ਆ। ਆ ਦੇਖੋ ਇੱਥੇ ਆ ਗਿਆ। ਹੁਣ ਤੁਸੀਂ ਇਹਦੀ ਬੈਕ ਸਾਈਡ ਦੇਖੋਗੇ, ਆ ਦੇਖੋ ਇੱਥੇ ਡੱਬੀ ਬਣਦੀ ਸੀ ਤਾਂ ਇਹ ਇੱਕ ਡੱਬੀ ਇੱਥੇ ਕੰਪਲੀਟ ਹੋ ਜਾਊਗੀ।
ਆਹ ਵਾਲੀ ਡੱਬੀ ਕੰਪਲੀਟ ਹੋ ਗਈ। ਆ ਅਸੀਂ ਇੱਧਰ ਧਾਗਾ ਕੱਢਿਆ, ਆਹ ਟਾਂਕਾ ਭਰਿਆ। ਹੁਣ ਇੱਥੋਂ ਅਸੀਂ ਆ ਉੱਪਰ ਵਾਲੀ ਡੱਬੀ ਪੂਰੀ ਕਰਾਂਗੇ, ਜਿਹੜੀ ਸਿੱਧੇ ਪਾਸੇ ਵਾਲੀ ਡੱਬੀ ਆ, ਇਹ ਕੰਪਲੀਟ ਕੀਤੀ। ਫਿਰ ਅਸੀਂ ਥੱਲੇ ਟਾਂਕਾ ਭਰਿਆ, ਫਿਰ ਅਸੀਂ ਆਹ ਵਾਲਾ ਕੰਪਲੀਟ ਕੀਤਾ। ਹੁਣ ਧਿਆਨ ਨਾਲ ਚੈੱਕ ਕਰੋ, ਆ ਦੇਖੋ ਇੱਥੇ ਆ ਗਏ ਨਾ ਅਸੀਂ ਪੁੱਠੇ ਪਾਸੇ, ਇੱਧਰ ਆ ਗਈ। ਇੱਥੇ ਟਾਂਕਾ ਪੂਰਾ ਕਰਨ ਵਾਲਾ ਰਹਿੰਦਾ, ਤਾਂ ਇੱਥੇ ਟਾਂਕਾ ਪੂਰਾ ਕਰੋ, ਠੀਕ ਹੈ। ਸੂਈ ਇੱਥੇ ਆ ਗਈ। ਹੁਣ ਅਸੀਂ ਆਹ ਟਾਂਕਾ ਪੂਰਾ ਕੀਤਾ, ਠੀਕ ਹੈ, ਥੱਲੇ ਨੂੰ ਸੂਈ ਗਈ। ਫਿਰ ਪੁੱਠੇ ਪਾਸਿਓਂ ਦੇਖਿਓ ਧਿਆਨ ਨਾਲ ਵੀ ਸੂਈ ਕਿੱਧਰ ਜਾਣੀ ਚਾਹੀਦੀ ਆ। ਤਾਂ ਇਹ ਇੱਥੇ ਚਾਰ ਡੱਬੀਆਂ ਬਣਦੀਆਂ ਨੇ, ਤਾਂ ਸੂਈ ਜਾਂ ਤਾਂ ਇੱਥੇ ਆਊਗੀ, ਬਿਲਕੁਲ ਸਹੀ ਆਈ ਹੈ, ਇੱਥੇ ਆ ਗਈ ਸੂਈ। ਹੁਣ ਇੱਥੋਂ ਇਸ ਤਰ੍ਹਾਂ, ਠੀਕ ਹੈ, ਇੱਥੋਂ ਇੱਥੇ, ਜਿੱਥੋਂ ਤੁਹਾਨੂੰ ਨਾ ਪਤਾ ਲੱਗੇ ਤੁਸੀਂ ਪੁੱਠੇ ਪਾਸਿਓਂ ਦੇਖ ਲੈਣਾ, ਕਿਉਂਕਿ ਮੈਨੂੰ ਪਤਾ ਸੀ ਵੀ ਇਹ ਡਿਜ਼ਾਈਨ ਕਿਵੇਂ ਬਣਨਾ, ਤਾਂ ਆਪਾਂ ਉਸ ਤਰੀਕੇ ਨਾਲ ਬਣਾ ਰਹੇ ਹਾਂ, ਹਨਾ। ਆ ਦੇਖੋ ਇੱਧਰ, ਹੁਣ ਜਮਾ ਇਹਦੇ ਥੱਲੇ ਦੀ ਇਹਦੀ ਜੜ ਚ ਭਰਾਂਗੇ, ਇੱਕ ਮਿੰਟ, ਇਹਦੀ ਜੜ ਚ ਭਰਾਂਗੇ। ਕੋਈ ਮਾੜਾ ਮੋਟਾ ਭੈਣੇ ਉੱਨੀ ਇੱਕੀ ਦਾ ਫਰਕ ਰਹਿ ਗਿਆ ਤਾਂ ਕਮੈਂਟ ਜ਼ਰੂਰ ਕਰਿਓ, ਠੀਕ ਹੈ। ਫਿਰ ਇੱਧਰ, ਕਿਉਂਕਿ ਅਸੀਂ ਨੀਚੇ ਜਿਹੜਾ ਆਹ ਵਾਲੀਆਂ ਲਾਈਨਾਂ ਲਾਈਆਂ ਸੀ ਇਹਦਾ ਚੱਕਰ ਵੀ ਪੂਰਾ ਕਰਨਾ। ਇੱਥੇ ਭਰਿਆ, ਇੱਥੋਂ ਜਮਾ ਇਹਦੀ ਜੜ 'ਚ ਇੱਥੇ ਕੱਢਾਂਗੇ। ਇਹ ਥੋੜਾ ਜਿਹਾ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਮੇਰੇ ਤੋਂ ਆਹ ਵਾਲੀ ਲਾਈਨ ਡਰਾ ਨਹੀਂ ਸਹੀ ਕੀਤੀ ਗਈ, ਗੈਪ ਵੱਧ ਰਹਿ ਗਿਆ, ਤਾਂ ਆਹ ਇੱਥੇ, ਆਹ ਇੱਥੇ, ਤੇ ਆਹ ਟਾਂਕਾ ਇੱਧਰ ਭਰਿਆ, ਫੇਰ ਆਹ ਟਾਂਕਾ ਇੱਧਰ ਭਰਿਆ, ਫੇਰ ਆਹ ਟਾਂਕਾ ਇੱਧਰ ਭਰਿਆ। ਇਹ ਮਤਲਬ ਕਹਿਣ ਦਾ ਮਤਲਬ ਵੀ ਪਹਿਲਾਂ ਅਸੀਂ ਆਹ ਸਾਰੀਆਂ ਲਾਈਨਾਂ ਪੂਰੀਆਂ ਕਰਨੀਆਂ ਟੇਢੀਆਂ, ਫੇਰ ਅਸੀਂ ਸਾਰੀਆਂ ਲੰਮੀਆਂ, ਫੇਰ ਦੂਜੇ ਪਾਸਿਓਂ ਟੇਢੀਆਂ, ਫੇਰ ਲੰਮੀਆਂ, ਐਂ ਪੂਰੀਆਂ ਕਰਨੀਆਂ। ਹੁਣ ਇਹਦਾ ਆਪਾਂ ਪੁੱਠਾ ਪਾਸਾ ਚੈੱਕ ਕਰੀਏ ਵੀ ਇਹਦਾ ਪੁੱਠਾ ਪਾਸਾ ਕਿਵੇਂ ਬਣਿਆ। ਆਹ ਦੇਖੋ, ਇਹਦੇ ਪੁੱਠੇ ਪਾਸੇ ਆਹ ਗੋਲ ਚੱਕਰ ਬਣ ਗਿਆ ਤੇ ਆਹ ਚਾਰ ਡੱਬੀਆਂ ਬਣ ਗਈਆਂ। ਜੇ ਤੁਸੀਂ ਇਹਨੂੰ ਕੰਪਲੀਟ ਕਰਨਾ, ਜਿਵੇਂ ਆਹ ਇੱਥੋਂ ਰਹਿ ਗਿਆ, ਬਸ ਇੱਥੇ ਕੱਢ ਕੇ ਐਵੇਂ ਗੰਢ ਪਾ ਦਿਓ। ਗੰਢ ਨਹੀਂ ਪਾਉਣੀ, ਗੰਢ ਨਹੀਂ ਪਾਉਣੀ ਤਾਂ ਐਂ ਧਾਗਾ ਕ੍ਰਾਸ ਕਰ ਦਿਓ, ਸੋ ਇਹ ਵਾਲੀਆਂ ਚੀਜ਼ਾਂ ਵੀਰੇ ਤੁਹਾਨੂੰ ਕਦੇ ਵੀ ਕੋਈ ਨਹੀਂ ਦੱਸੂਗਾ, ਹਨਾ। ਤਾਂ ਮੈਂ ਆਪਦੀ ਕੰਨਿਓ ਬੈਸਟ ਕੋਸ਼ਿਸ਼ ਕਰਦੀ ਆ ਤੇ ਮੈਂ ਬੈਸਟ ਕੋਸ਼ਿਸ਼ ਇਸੇ ਕੌਨਫੀਡੈਂਸ ਦੇ ਨਾਲ, ਵਿਸ਼ਵਾਸ ਦੇ ਨਾਲ ਕਰਦੀ ਹੁੰਨੀ ਆ ਵੀ ਤੁਸੀਂ ਮੈਨੂੰ ਵੱਧ ਤੋਂ ਵੱਧ ਸਾਥ ਦਿਓਗੇ, ਵੱਧ ਤੋਂ ਵੱਧ ਸਪੋਰਟ ਕਰੋਗੇ। ਸੋ ਬਾਹਰਲਿਆਂ ਨੂੰ ਖਾਸ ਤੌਰ ਤੇ, ਜਿਹੜੀਆਂ ਭੈਣਾਂ ਆਪਦੇ ਸੱਭਿਆਚਾਰ ਦੇ ਨਾਲ ਪਿਆਰ ਕਰਦੀਆਂ ਨੇ, ਸੱਭਿਆਚਾਰ ਨੂੰ ਪਸੰਦ ਕਰਦੀਆਂ ਨੇ, ਹਨਾ। ਦੇਖੋ ਇਹ ਬਾ ਪੁੱਠਾ ਪਾਸਾ ਇਹਦਾ ਇਹ ਆ, ਭਾਵੇਂ ਤੁਸੀਂ ਇਹਨੂੰ ਡਿਜ਼ਾਈਨ ਮੰਨ ਲਓ ਤੇ ਭਾਵੇਂ ਤੁਸੀਂ ਆਪਦੀ ਇਸ ਸਾਈਡ ਨੂੰ ਸਹੀ ਮੰਨ ਕੇ ਡਿਜ਼ਾਈਨ ਬਣਾ ਲਓ। ਥੋੜਾ ਜਿਹਾ ਮੈਨੂੰ ਇੱਥੋਂ ਡਰਾ ਕਰਨ ਦੇ ਵਿੱਚ ਮੇਰੇ ਤੋਂ ਸਹੀ ਨਹੀਂ ਕੀਤਾ ਗਿਆ, ਮੈਂ ਕਾਹਲੀ ਕਰ ਗਈ। ਜੇ ਮੈਂ ਇਹਨੂੰ ਡਰਾ ਸਹੀ ਕਰ ਦਿੰਦੀ ਤਾਂ ਇਹ ਬਹੁਤ ਜ਼ਿਆਦਾ ਸੋਹਣਾ ਬਣਨਾ ਸੀ। ਮੈਂ ਇਹਦੀ ਫੋਟੋ ਵੀ ਲਾਉਂਗੀ ਸਕਰੀਨਸ਼ਾਟ ਲੈ ਕੇ ਨਾਲ। ਤਾਂ ਪਲੀਜ਼ ਮੇਰੀ ਕੋਸ਼ਿਸ਼ ਕਿਵੇਂ ਲੱਗੀ ਕਮੈਂਟ ਜ਼ਰੂਰ ਕਰਿਓ। ਸੋ ਨਾਲ ਦੀ ਨਾਲ ਮੈਂ ਇਹੀ ਗੱਲ ਕਹਿਣਾ ਚਾਹੁੰਦੀ ਹਾਂ ਕਿ ਜੇਕਰ ਤੁਸੀਂ ਆਪਦੇ ਸੱਭਿਆਚਾਰ ਨੂੰ ਪਿਆਰ ਕਰਦੇ ਹੋ ਤਾਂ ਜਿਹੜੇ ਘਰਾਂ ਦੇ ਵਿੱਚ ਕੰਮ ਕਰਦੇ ਆ, ਹਨਾ, ਉਹਨਾਂ ਨੂੰ ਵੱਧ ਤੋਂ ਵੱਧ ਕੰਮ ਦਿਓ। ਮੈਂ ਨਹੀਂ ਕਹਿੰਦੀ ਵੀ ਤੁਸੀਂ ਸਾਨੂੰ ਪੇਮੈਂਟ ਦਿਓ, ਪੇਮੈਂਟ ਤੁਸੀਂ ਆਪਦਾ ਕੰਮ ਕੰਪਲੀਟ ਹੋਣ ਤੋਂ ਬਾਅਦ ਦਿਓ। ਤੁਸੀਂ ਕੋਈ ਪੰਜ ਪਰਸੈਂਟ, ਕੋਈ ਦੋ ਪਰਸੈਂਟ ਐਡਵਾਂਸ ਪੇਮੈਂਟ ਕਰਵਾ ਦਿਓ। ਜੇਕਰ ਤੁਹਾਡਾ ਦੋ ਹਜ਼ਾਰ ਦਾ ਆਰਡਰ ਆ ਤਾਂ ਤੁਸੀਂ ਸਾਨੂੰ ਚਾਰ ਪੰਜ ਸੌ ਰੁਪਏ ਇੱਕ ਵਾਰੀ ਕਰਵਾ ਦਿਓ, ਆਪਦਾ ਆਰਡਰ ਬੁੱਕ ਕਰੋ। ਅਸੀਂ ਐਡਵਾਂਸ ਪੇਮੈਂਟ ਨਹੀਂ ਲੈਂਦੇ, ਅਸੀਂ ਸਿਰਫ ਤੁਹਾਡੇ ਤੋਂ ਪੰਜ ਸੌ ਜਾਂ ਹਜ਼ਾਰ ਰੁਪਇਆ ਬੁਕਿੰਗ ਕਰਵਾਉਣੇ ਆ। ਜਦੋਂ ਤੁਹਾਡਾ ਆਰਡਰ ਕੰਪਲੀਟ ਹੋ ਜਾਂਦਾ, ਫੋਟੋਜ਼ ਤੁਹਾਨੂੰ ਭੇਜੀਆਂ ਜਾਂਦੀਆਂ, ਵੀਡੀਓ ਕਾਲ ਦੇ ਰਾਹੀਂ ਤੁਹਾਨੂੰ ਦਿਖਾਇਆ ਜਾਂਦਾ, ਫਿਰ ਐਡਵਾਂਸ ਪੇਮੈਂਟ ਲਈ ਜਾਂਦੀ ਹੈ, ਉਸ ਤੋਂ ਬਾਅਦ ਜਿਹੜਾ ਪਾਰਸਲ ਹੈ ਡਿਸਪੈਚ ਕਰਿਆ ਜਾਂਦਾ। ਸੋ ਜੇਕਰ ਤੁਹਾਨੂੰ ਇਹ ਕੰਮ ਵਧੀਆ ਲੱਗਦਾ ਤਾਂ ਪਲੀਜ਼ ਸਾਥ ਜ਼ਰੂਰ ਦਿਓ। ਇਹ ਗੱਲਾਂ ਕੋਈ ਵੀ ਨਹੀਂ ਦੱਸਦਾ, ਹਨਾ, ਯੂਟਿਊਬ ਦੇ ਉੱਤੇ ਕਿਤੇ ਵੀ ਇਹ ਚੀਜ਼ ਨਹੀਂ ਹੈਗੀ। ਸੋ ਮੇਰੀ ਇਹ ਕੋਸ਼ਿਸ਼ ਆ ਤੇ ਮੈਨੂੰ ਸਭ ਤੋਂ ਵੱਧ ਖੁਸ਼ੀ ਇਹ ਆ ਕਿ ਮੇਰੇ ਮਾਪੇ ਨੇ ਮੈਨੂੰ ਪੜ੍ਹਾਈ ਦੇ ਨਾਲ ਨਾਲ ਮੈਨੂੰ ਕੰਮ ਸਿਖਾਏ ਨੇ। ਸੋ ਪਲੀਜ਼ ਸਾਰੇ ਜਾਣੇ ਸਪੋਰਟ ਜ਼ਰੂਰ ਕਰਿਓ। ਵੀਡੀਓ ਦੇਖਣ ਦੇ ਲਈ ਸਾਰਿਆਂ ਦਾ ਧੰਨਵਾਦ। ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਸੋਹਣੀਆਂ ਸੋਹਣੀਆਂ ਤੁਸੀਂ ਬਾਗ, ਫੁਲਕਾਰੀਆਂ, ਪੱਖੀਆਂ, ਝੋਲੇ, ਰੁਮਾਲਾਂ ਕਰੋਸ਼ੀਏ ਦੀਆਂ, ਹਨਾ, ਤਾਂ ਸਾਡੇ ਤੋਂ ਬਣਵਾ ਸਕਦੇ ਹੋ। ਹੱਥ ਦਾ ਕੋਈ ਵੀ ਕੰਮ ਤੁਸੀਂ ਸਾਡੇ ਤੋਂ ਕਰਵਾ ਸਕਦੇ ਹੋ। ਸੋ ਵੀਡੀਓ ਦੇਖਣ ਦੇ ਲਈ ਸਾਰਿਆਂ ਦਾ ਧੰਨਵਾਦ।